ਬਣਾਇਆ ਕਿਉਂ ਗਿਆ? ਜਿਵੇਂ ਦਰੱਖਤਾਂ ਦੀ ਕਟਾਈ ਹੋ ਰਹੀ ਹੈ ਜਾਂ ਕੋਈ ਪੁਰਾਣੀ ਬਿਲਡਿੰਗ ਸੀ, ਉਹਨੂੰ ਤੋੜ ਕੇ ਨਵਾਂ ਬਣਾਇਆ ਜਾ ਰਿਹਾ ਜਿੱਥੇ ਉਹਨਾਂ ਦਾ ਵਾਸ ਸੀ।
ਜੇ ਇਹ ਗੱਲ ਕਰੀਏ ਪੰਜਾਬ 'ਚ ਮੈਨੂੰ ਲੱਗਦਾ ਇਕੱਲਾ ਹੀ ਹੋਊਗਾ ਇਹ।
ਨਹੀਂ, I think ਸ਼ਾਇਦ ਇੱਕ ਦੋ ਹੋਰ ਵੀ ਬਣੇ ਹੋਏ ਆ, ਪਰ ਮੇਰੀ ਨੌਲੇਜ ਹੈ ਨਹੀਂ, ਪਰ ਆਪਣੇ ਏਰੀਆ ਬਠਿੰਡੇ ਏਰੀਆ ਦੇ ਵਿੱਚ ਇਹ ਪਹਿਲਾ ਹੀ ਹੈ।
ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਜਿਹੜੇ ਆਕਸੀਜਨ ਵੀ ਹੋਣਗੇ, ਆਕਸੀਜਨ ਵੀ ਖਰੀਦਣ 'ਚ ਵੀ ਮਿਲਣਗੇ, ਹਨਾ?
ਤੁਸੀਂ ਵੱਡੇ ਸ਼ਹਿਰਾਂ 'ਚ ਜਾਂਦੇ ਹੋ, ਜਿਵੇਂ ਤੁਸੀਂ ਆਕਸੀਜਨ ਦੀ ਗੱਲ ਕਹੀ, ਜਿਵੇਂ ਆਪਾਂ ਚਾਈਨਾ ਵਗੈਰਾ ਚਲੇ ਜਾਓ ਤੁਸੀਂ ਜਾਂ ਦਿੱਲੀ ਵਗੈਰਾ ਚਲੇ ਜਾਓ, ਜਿੱਥੇ ਪੋਲਿਊਸ਼ਨ ਜ਼ਿਆਦਾ ਕੰਟਰੋਲ, ਉੱਥੇ ਆਕਸੀਜਨ ਦੇ ਕੈਫੇ ਖੁੱਲ੍ਹ ਗਏ। ਕੁਦਰਤ ਲਈ ਕੰਮ ਹੈ, ਕਿਸੇ ਕੋਈ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਪੱਖਪਾਤ ਤੋਂ ਉਹ 'ਚ ਹੀ ਕੰਮ ਕੀਤਾ ਹੈ।
ਇਹ ਬਹੁਤ ਬੜੀਆ ਕੰਸੈਪਟ ਲੈ ਕੇ ਆਏ ਬਾਈ ਜੀ, ਅਤੇ ਅਸੀਂ ਇਹ ਪਹਿਲਾਂ ਬਹੁਤ ਵਾਰੀ ਦੇਖਿਆ ਅਤੇ ਰਾਜਸਥਾਨ ਸਾਈਡ 'ਤੇ ਬਹੁਤ ਸੀਗੇ ਇਹ। ਉੱਥੇ ਵੀ ਉਹੀ ਹੈ ਵੀ ਡੈਜ਼ਰਟ ਹੈ, ਪੇੜ ਹੈ ਨਹੀਂ, ਅਤੇ ਹੁਣ ਪੰਜਾਬ 'ਚ ਵੀ ਦਿਨ ਬ ਦਿਨ ਜਿਵੇਂ ਪੇੜਾਂ ਦੀ ਉਹ ਘਟਦੀ ਜਾ ਰਹੀ ਹੈ।
ਇਹ ਪੰਛੀ ਲਵਰਸ ਤਾਂ ਆਉਣਗੇ ਹੀ ਆਉਣਗੇ। ਇੱਕ ਆਮ ਬੰਦਾ ਜਿਹੜਾ ਫਰਸਟ੍ਰੇਟ ਹੋ ਰਿਹਾ ਦੁਨੀਆ ਤੋਂ, ਜ਼ਿੰਦਗੀ ਤੋਂ, ਉਹਨੂੰ ਇਹ ਦੇਖ ਕੇ ਇੱਕ ਸੰਤੁਸ਼ਟੀ ਮਿਲਿਆ ਕਰੂ ਵੀ ਨਹੀਂ, ਵੀ ਤੁਸੀਂ ਆਓ ਯਾਰ ਅਤੇ ਦੇਖ ਕੇ ਅਤੇ ਇਸ ਕੰਸੈਪਟ ਨੂੰ ਅੱਗੇ ਫੋਰਵਰਡ ਹੋਰ ਅੱਗੇ ਲੋਕਾਂ 'ਚ ਲੈ ਕੇ ਜਾਓ ਵੀ ਇਹਨੂੰ ਕਿਵੇਂ ਅਸੀਂ ਵਧਾ ਸਕਦੇ ਹਾਂ।
ਸਵਾਗਤ ਹੈ hamdard TV ਵਿੱਚ ਤੇ ਮੈਂ ਹਾਂ ਮਨੀਸ਼ ਚੌਹਾਨ। ਤਾਂ ਤੁਹਾਨੂੰ ਅਲੱਗ-ਅਲੱਗ ਖਬਰਾਂ ਤੇ ਅਲੱਗ-ਅਲੱਗ ਸਟੋਰੀਆਂ ਦਿਖਾਉਂਦੇ ਰਵਾਂਗੇ। ਤੇ ਤੁਹਾਨੂੰ ਇੱਕ ਟਾਵਰ ਨਜ਼ਰ ਆ ਰਿਹਾ ਹੈਗਾ। ਇਹ ਟਾਵਰ ਜਿਹੜਾ ਕੀ ਹੈ ਬਠਿੰਡੇ ਵਿੱਚ ਮੌਜੂਦ ਹੈ ਤੇ ਇਹ ਟਾਵਰ ਜਿਹੜਾ ਹੈ ਇਹ ਤੁਸੀਂ ਦੇਖ ਰਹੇ ਹੋਵੋਗੇ ਕਿਸ ਚੀਜ਼ ਦਾ ਬਣਿਆ ਹੋਵੇਗਾ, ਇਹ ਵੀ ਤੁਹਾਨੂੰ ਦਿਖਾਵਾਂਗੇ ਤੇ ਇਹਦਾ ਵੀ ਦੱਸਾਂਗੇ ਕਿ ਕੀ ਚੀਜ਼ ਇਹ ਹੈਗਾ। ਤੇ ਇਹ ਜਿਹੜਾ ਟਾਵਰ ਹੈ ਇੱਕ ਫਲੈਟ ਦਾ ਰੂਪ ਹੈ, ਇਹ ਫਲੈਟ 'ਚ ਪੰਛੀ ਰਹਿੰਦੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜਿਹੜੇ ਇੱਥੇ ਬਠਿੰਡੇ ਦੇ ਨਿਵਾਸੀ ਇੱਕ ਨੌਜਵਾਨ ਨੇ, ਉਹਨਾਂ ਨੇ ਬਣਾਇਆ ਹੈਗਾ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਇਹ ਕਿਸ ਲਈ ਬਣਾਇਆ ਗਿਆ ਹੈਗਾ ਤੇ ਇਹਦੇ ਵਿੱਚ ਜਿਹੜਾ ਫਲੈਟ ਬਣਾਇਆ ਤੁਸੀਂ ਇੰਨਾ ਵੱਡਾ ਟਾਵਰ ਦਾ ਤਰ੍ਹਾਂ, ਤੇ ਇਹਦੇ ਵਿੱਚ ਰਹਿੰਦਾ ਕੌਣ ਹੈਗਾ, ਤੇ ਇਹ ਵੀ ਤੁਹਾਨੂੰ ਦੱਸਾਂਗੇ ਜ਼ਰੂਰ। ਤੇ ਸਾਡੇ ਨਾਲ ਉਹ ਜਿਹੜੇ ਇਹ ਇਸ ਚੀਜ਼ ਦਾ ਉਪਰਾਲਾ ਜਿਹੜਾ ਉਹਨਾਂ ਨੇ ਕੀਤਾ ਹੈਗਾ, ਉਹਦੀ ਵੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ। ਸਵਾਗਤ ਹੈ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਤੇ ਗੱਲ ਕਰੀਏ ਜਿਹੜਾ ਇਹ ਟਾਵਰ ਤਿਆਰ ਕੀਤਾ ਹੈਗਾ, ਇੱਕ ਤਰ੍ਹਾਂ ਫਲੈਟ ਹੈ, ਤੇ ਫਲੈਟ ਦਾ ਵੀ ਮਤਲਬ ਕੌਣ ਰਹਿੰਦਾ ਇੱਥੇ?
ਸਭ ਤੋਂ ਪਹਿਲਾਂ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕਵਰੇਜ ਦੇ ਰਹੇ ਹੋ।
ਹਾਂਜੀ ਸਰ।
ਸਰ, ਇਹ ਜਿਹੜਾ ਫਲੈਟ ਬਣਾਇਆ ਗਿਆ ਜਾਂ ਟਾਵਰ ਬਣਾਇਆ ਗਿਆ, ਪੰਛੀਆਂ ਲਈ ਬਣਾਇਆ ਗਿਆ। ਪੰਛੀ ਜਿਵੇਂ ਆਪਣੇ ਦੇਸੀ ਪੰਛੀ ਹੈ, ਘੁੱਗੀਆਂ ਨੇ, ਗਟਾਰਾਂ ਨੇ, ਕਬੂਤਰ ਨੇ, ਉਹਨਾਂ ਲਈ ਬਣਾਇਆ ਗਿਆ। ਬਣਾਇਆ ਕਿਉਂ ਗਿਆ? ਜਿਵੇਂ ਦਰੱਖਤਾਂ ਦੀ ਕਟਾਈ ਹੋ ਰਹੀ ਹੈ ਜਾਂ ਕੋਈ ਪੁਰਾਣੀ ਬਿਲਡਿੰਗ ਸੀ, ਉਹਨੂੰ ਤੋੜ ਕੇ ਨਵਾਂ ਬਣਾਇਆ ਜਾ ਰਿਹਾ ਜਿੱਥੇ ਉਹਨਾਂ ਦਾ ਵਾਸ ਸੀ, ਉਹ ਉਜੜ ਰਿਹਾ, ਤਾਂ ਉਹਨਾਂ ਲਈ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਉਹਨਾਂ ਮੁੜ ਵਸੇਬੇ ਲਈ।
ਤੇ ਇਹ ਮਤਲਬ ਗੱਲ ਕਰੀਏ ਜਿਵੇਂ ਕਿ ਮਤਲਬ ਤੁਹਾਡੇ ਦਿਮਾਗ 'ਚ ਕਿਵੇਂ ਆਇਆ, ਮਤਲਬ ਸੋਚਿਆ ਕਿਵੇਂ ਕਿ ਤੁਸੀਂ ਇਹ ਬਣਾਉਣਾ ਚਾਹੀਦਾ?
ਅੱਜ ਕੱਲ੍ਹ ਦੇਖਦੇ ਹਾਂ ਜੀ ਆਪਾਂ, ਦਰੱਖਤਾਂ ਦੀ ਕਟਾਈ ਬੜੇ ਵੱਡੇ ਪੱਧਰ 'ਤੇ ਹੋ ਰਹੀ ਹੈ, ਉਸ ਦੇ ਮੁਤਾਬਿਕ ਨਵੇਂ ਦਰੱਖਤ ਲੱਗ ਨਹੀਂ ਰਹੇ। ਜਾਂ ਜਿਵੇਂ ਕਬੂਤਰ ਵਗੈਰਾ ਸੀ, ਆਪਾਂ ਆਪਣੇ ਆਮ ਸ਼ੈੱਡਾਂ ਥੱਲੇ ਬੈਠ ਜਾਂਦੇ ਸੀ, ਜਾਂ ਜਿੱਥੇ ਬਠਿੰਡੇ ਵਿੱਚ ਮੁਲਤਾਨੀਆਂ ਫਲਾਈਓਵਰ ਆਉਂਦਾ ਸੀ, ਉਹਦੇ ਵਿੱਚ ਕਾਫੀ ਕਬੂਤਰ ਰਹਿੰਦੇ ਸੀਗੇ, ਪੰਛੀ ਰਹਿੰਦੇ ਸੀਗੇ।
ਤਾਂ ਫਿਰ ਸੋਚਿਆ ਵੀ ਦਰਖਤਾਂ ਦੀ ਇੱਕ ਦਰਖਤ ਲਗਾਵਾਂਗੇ ਤਾਂ 7 ਤੋਂ 8 ਸਾਲ ਨੂੰ ਵੱਡਾ ਹੋਣ ਲਈ ਲੱਗ ਜਾਂਦੇ ਨੇ। ਤਾਂ ਫਿਰ ਇੱਕ ਆਰਟੀਫਿਸ਼ਲ ਬਣਾ ਕੇ, ਆਲ੍ਹਣੇ ਬਣਾ ਕੇ ਇੱਕ ਸਪੇਸ ਦਿੱਤੀ ਹੈ ਆਪਾਂ, ਉਹਦੇ ਵਿੱਚ ਪੰਛੀ ਆਪਦਾ ਪਰਮਾਨੈਂਟ ਆਲ੍ਹਣੇ ਬਣਾ ਸਕਣਗੇ ਅਤੇ ਉੱਥੇ ਰਹਿ ਸਕਣਗੇ ਜੀ।
ਤੇ ਇਹ ਗੱਲ ਕਰੀਏ, ਇਹ ਸਮਾਂ ਕਿੰਨਾ ਲੱਗ ਗਿਆ ਸੀਗਾ?
ਇਹਦੇ ਵਿੱਚ ਕਰੀਬ ਡੇਢ ਕੁ ਮੰਥ, ਇੱਕ ਡੇਢ ਕੁ ਮਹੀਨੇ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਏਗਾ।
ਹਾਂਜੀ, ਤੇ ਇਹਦੇ ਵਿੱਚ ਮਤਲਬ ਇਹ ਜਿਹੜੇ ਕਾਰੀਗਰ ਸੀਗੇ, ਇਹ ਕਿੱਥੋਂ ਆਏ ਸੀਗੇ?
ਜਿਹੜੇ ਕਾਰੀਗਰ ਜੀ, ਇਹ ਜੇ ਪਹਿਲਾਂ ਰਾਜਸਥਾਨ, ਗੁਜਰਾਤ ਦੇ ਵਿੱਚ ਕਾਫੀ ਬਣੇ ਹੋਏ ਆ ਅਤੇ ਇਹਦਾ ਸਾਰਾ ਮਟੀਰੀਅਲ ਅਤੇ ਕਾਰੀਗਰ ਸਾਰਾ ਰਾਜਸਥਾਨ, ਕੋਟਾ ਅਤੇ ਗੁਜਰਾਤ ਤੋਂ ਹੀ ਲੈ ਕੇ ਆਏ ਆ ਜੀ ਸਾਰੇ ਬਾਹਰੋਂ।
ਹਾਂਜੀ। ਅੱਛਾ, ਬਾਹਰੋਂ ਸੀਗੇ ਤੇ ਮਤਲਬ ਇੱਥੇ।
ਹਾਂਜੀ।
ਤੇ ਜੇ ਇਹ ਗੱਲ ਕਰੀਏ ਪੰਜਾਬ 'ਚ ਮੈਨੂੰ ਲੱਗਦਾ ਇਕੱਲਾ ਹੀ ਹੋਊਗਾ ਇਹ।
ਇਹ ਨਹੀਂ, I think ਸ਼ਾਇਦ ਇੱਕ ਦੋ ਹੋਰ ਵੀ ਬਣੇ ਹੋਏ ਆ, ਪਰ ਮੇਰੀ ਨੌਲੇਜ ਹੈ ਨਹੀਂ। ਪਰ ਆਪਣੇ ਏਰੀਆ, ਬਠਿੰਡੇ ਏਰੀਆ ਦੇ ਵਿੱਚ ਇਹ ਪਹਿਲਾ ਹੀ ਹੈ।
ਅੱਛਾ, ਪਹਿਲੇ ਹੀ ਹੈ।
ਬਠਿੰਡੇ ਏਰੀਆ ਦੇ ਵਿੱਚ ਪਹਿਲਾ ਹੈ।
ਹਾਂਜੀ ਹਾਂਜੀ। ਤੇ ਜਿਹੜਾ ਹੁਣ ਗੱਲ ਕਰੀਏ, ਇਹ ਤੁਸੀਂ ਬਣਵਾਇਆ ਹੈਗਾ ਤੇ ਕਿਸੇ ਨੇ ਤੁਹਾਨੂੰ ਦੱਸਿਆ ਵੀ ਹੋਊਗਾ ਕਿ ਮਤਲਬ ਕਿਵੇਂ ਮਨ 'ਚ ਤਾਂ ਕੁਝ ਆਇਆ ਹੋਊਗਾ ਕਿ ਯਾਰ ਇੱਕ ਬਣਾਉਣਾ ਚਾਹੀਦਾ ਸਾਨੂੰ ਵੀ।
ਹਾਂਜੀ। ਦੇਖੋ ਜੀ, ਜਦੋਂ ਸੋਚਿਆ ਵੀ ਇਹ 'ਚ ਕੁਛ ਕਰਨਾ ਚਾਹੀਦਾ, ਫਿਰ ਦੋਸਤਾਂ ਨਾਲ, ਪਿਆਰਿਆਂ ਨਾਲ, ਸਾਰਿਆਂ ਨਾਲ ਸਲਾਹ ਕੀਤੀ, ਮੇਰੇ ਫਰੈਂਡ ਆ ਉਹਨਾਂ ਨਾਲ ਸਲਾਹ ਕੀਤੀ ਵੀ ਕਿਸ ਤਰ੍ਹਾਂ ਬਣਾ।
ਹਾਂਜੀ।
ਇੱਕ ਇੱਕ ਦਿਨ ਅਸੀਂ ਐਕਟਿਵਾ 'ਤੇ ਜਾ ਰਹੇ ਸੀ, ਉਹਨਾਂ ਨੂੰ ਦਿਖਾਇਆ ਵੀ ਪੁਲ ਟੁੱਟ ਰਿਹਾ ਅਤੇ ਮੁਲਤਾਨੀ ਪੁਲ ਟੁੱਟ ਰਿਹਾ, ਵੀ ਇੱਥੇ ਬੜੇ ਪੰਛੀ ਬੇਘਰ ਹੋ ਗਏ।
ਅੱਛਾ, ਹਾਂ, ਮੁਲਤਾਨੀਆ ਪੁਲ ਟੁੱਟ ਗਿਆ। ਹਾਂਜੀ।
ਅਤੇ ਫਿਰ ਕੁਛ ਮਨ 'ਚ ਸੀਗਾ, ਫਿਰ ਸਾਡੇ ਵੀਰ ਖੜ੍ਹੇ ਆ ਬਾਈ ਜੀ ਵਰਗਿਆਂ ਨਾਲ ਸਾਰਿਆਂ ਨਾਲ ਸਲਾਹ ਕੀਤੀ ਇਹਨਾਂ ਨਾਲ, ਅਤੇ ਫਿਰ ਵੀ ਕੁਛ ਨਿਵੇਕਲੀ ਕਿਸਮ ਦਾ ਕੀਤਾ ਜਾਵੇ ਜਿਹਦੇ ਨਾਲ ਇੱਕ ਆਪਾਂ ਕਹਿ ਦਿੰਦੇ ਹਾਂ ਲੋਕਾਂ ਨੂੰ ਉਦੇਸ਼ ਵੀ ਮਿਲੇ, ਨਵਾਂ ਕੁਛ ਕਰਨ ਦਾ ਇੱਕ ਹੌਸਲਾ ਵੀ ਹੋਵੇ ਜੀ।
ਹੂੰ। ਹਾਂਜੀ। ਹੂੰ। ਤੇ ਇੱਕ ਜਿਵੇਂ ਆਪਣੇ ਇਨਸਾਨ ਹੈਗੇ ਆ, ਪੇੜ ਕੱਟ ਕੱਟ ਕੇ ਆਪਣਾ ਘਰ ਬਣਾ ਰਹੇ ਹੈਗੇ ਆ, ਇਹਨਾਂ ਦਾ ਘਰ ਉਜਾੜ ਕੇ, ਮਤਲਬ ਹੁਣ ਪੇੜ 'ਚ ਹੀ ਬਹਿੰਦੇ ਤੇ ਉਹਨਾਂ ਦਾ ਘਰ ਹੀ ਹੁੰਦਾ ਹੈਗਾ, ਤੇ ਉਜਾੜ ਕੇ ਤੁਸੀਂ ਇੱਕ ਘਰ ਵਸਾਇਆ ਹੈਗਾ।
ਹਾਂਜੀ ਵੀਰ ਜੀ, ਇਹਦਾ ਦੇਖੋ ਕੋਈ ਐਕੁਜੀਸ਼ਨ ਹੁੰਦੀ ਹੈ, ਕੋਈ ਆਪਾਂ ਸਰਕਾਰ ਜਗ੍ਹਾ ਰੋਕਦੀ ਹੈ ਜਾਂ ਕੋਈ ਕਲੋਨੀ ਕੱਟੀ ਜਾਂਦੀ ਹੈ, ਤਾਂ ਆਪਾਂ ਜਿਹੜੇ ਲੈਂਡ ਓਨਰਸ ਹੁੰਦੇ ਨੇ, ਲੈਂਡਲੋਰਡਸ ਹੁੰਦੇ ਹਨ, ਉਹਨਾਂ ਨੂੰ ਮੁਆਵਜ਼ਾ ਵੀ ਮਿਲ ਜਾਂਦਾ ਹੈ। ਜਿਹੜੇ ਦਰੱਖਤ ਲੱਗੇ ਹੁੰਦੇ ਉਹਨਾਂ ਦੇ ਵੀ ਮੁਆਵਜ਼ਾ ਮਿਲ ਜਾਂਦਾ ਹੈ, ਕੰਪਨਸੇਸ਼ਨ ਮਿਲ ਜਾਂਦੀ ਹੈ। ਬਟ ਜਿਹੜੇ ਉੱਥੇ ਪੰਛੀ ਰਹਿੰਦੇ ਆ ਜੀ, ਉਹਨਾਂ ਨੂੰ ਤਾਂ ਕੋਈ ਉਹਨਾਂ ਬਾਰੇ ਸੋਚਦਾ ਵੀ ਨਹੀਂ ਹੈ। ਸੋ ਬਸ ਐਸੀ ਸੋਚ ਕੇ ਬਣਾਇਆ ਵੀ ਇਹ ਚੀਜ਼ ਬਣਾਈ, ਹੁਣ ਮਨ ਨੂੰ ਬੜੀ ਤਸੱਲੀ ਵੀ ਹੈ, ਸਕੂਨ ਵੀ ਹੈ ਵੀ ਕੁਦਰਤ ਲਈ ਸਾਰਾ ਦਿਨ ਆਪਾਂ ਕੁਦਰਤ ਤੋਂ ਕੁਛ ਨਾ ਕੁਛ ਲਈ ਜਾਂਦੇ ਹਾਂ, ਸਾਰਾ ਦਿਨ ਹੀ ਲਈ ਜਾਂਦੇ ਹਾਂ ਅਤੇ ਨਾਲ ਕੁਦਰਤ ਉਜਾੜਾ ਵੀ ਕਰ ਰਹੇ ਹਾਂ, ਅਤੇ ਉਹਦੇ ਲਈ ਕੁਛ ਨਾ ਕੁਛ ਕੀਤਾ ਤਾਂ ਮਨ ਨੂੰ ਬੜੀ ਤਸੱਲੀ ਹੈ, ਸਕੂਨ ਹੈ।
ਹਾਂ ਹਾਂ, ਉਹੀ ਗੱਲ ਕਹਿ ਸਕਦੇ ਹਾਂ ਕਿ ਕੁਦਰਤ ਨਾਲ ਖਿਲਵਾੜ ਕਰਦੇ ਹਾਂ। ਤੇ ਜਿਵੇਂ ਹੁਣ ਕਰੋਨਾ ਟਾਈਮ 'ਚ ਕਰੋਨਾ ਆਇਆ ਸੀਗਾ, ਸਾਹ ਦੀ ਪ੍ਰੋਬਲਮ ਆ ਗਈ। ਹੁਣ ਪਾਣੀ ਦੀ ਵੀ ਗੱਲ ਕਰੀਏ, ਪਾਣੀ ਨਾਲ ਵੀ ਮਤਲਬ ਹੁਣ ਪਾਣੀ ਵੀ ਵਿਕਣਾ ਸਟਾਰਟ ਹੋ ਗਿਆ, ਤੇ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਜਿਹੜੀ ਆਕਸੀਜਨ ਵੀ ਹੋਣਗੇ, ਆਕਸੀਜਨ ਵੀ ਖਰੀਦਣ 'ਚ ਮਿਲਣਗੇ, ਹੈ ਨਾ?
ਬਿਲਕੁਲ ਵੀਰ ਜੀ, ਸਾਡਾ ਜਿਵੇਂ ਆਕਸੀਜਨ ਜਿਹੜਾ ਕੰਮ ਹੈ, ਆਕਸੀਜਨ ਗੈਸ ਨਾਲ, ਗੈਸਿਸ ਨਾਲ ਰਿਲੇਟਡ ਕੰਮ ਹੀ ਹੈ। ਜਿਵੇਂ ਤੁਸੀਂ ਕਿਹਾ, ਕੀਮਤ ਉਦੋਂ ਪਤਾ ਲੱਗਦੀ ਹੈ ਜੋ ਕੋਈ ਆਪਦਾ ਆਉਂਦੀ ਹੈ, ਕੁਦਰਤੀ ਆਪਦਾ ਆਉਂਦੀ ਹੈ। ਸੋਕਾ ਪੈ ਗਿਆ, ਆਪਾਂ ਨੂੰ ਪਾਣੀ ਦੀ ਕੀਮਤ ਪਤਾ ਲੱਗਦੀ ਹੈ ਜੀ। ਤੁਸੀਂ ਵੱਡੇ ਸ਼ਹਿਰਾਂ 'ਚ ਜਾਂਦੇ ਹੋ, ਜਿਵੇਂ ਤੁਸੀਂ ਆਕਸੀਜਨ ਦੀ ਗੱਲ ਕਹੀ, ਜਿਵੇਂ ਆਪਾਂ ਚਾਈਨਾ ਵਗੈਰਾ ਚਲੇ ਜਾਓ ਤੁਸੀਂ ਜਾਂ ਦਿੱਲੀ ਵਗੈਰਾ ਚਲੇ ਜਾਓ, ਜਿੱਥੇ ਪੋਲਿਊਸ਼ਨ ਜ਼ਿਆਦਾ ਕੰਟਰੋਲ, ਉੱਥੇ ਆਕਸੀਜਨ ਦੇ ਕੈਫੇ ਖੁੱਲ੍ਹ ਗਏ ਵੀ ਤਾਂ ਆਕਸੀਜਨ ਥੈਰੇਪੀ ਲੈਣੀ ਹੈ, ਆਕਸੀਜਨ ਦੇ ਸਿਲੰਡਰਾਂ ਦੀ ਅੱਧਾ ਘੰਟਾ, ਘੰਟਾ ਦਿਨ ਦੇ ਵਿੱਚ ਆਕਸੀਜਨ। ਤੁਸੀਂ ਇਹ ਦੇਖੋ, ਕੁਦਰਤ ਹੈ। ਤੁਸੀਂ ਰਾਜਸਥਾਨ ਜਾਓ, ਹਜੇ ਉੱਥੇ ਬੜੇ ਕੁਦਰਤ ਦੇ ਨੇੜੇ ਨੇ। ਜਿੰਨਾ ਚਿਰ ਆਪਾਂ ਕੁਦਰਤ ਨੂੰ ਸਾਂਭ ਸੰਭਾਲ ਨਹੀਂ ਕਰਦੇ, ਡਿਵੈਲਪਮੈਂਟ ਬਹੁਤ ਜ਼ਰੂਰੀ ਹੈ, ਅੱਗੇ ਵਧਣਾ ਜ਼ਿੰਦਗੀ ਦਾ, ਦੁਨੀਆ ਦਾ ਬਹੁਤ ਜ਼ਰੂਰੀ ਹੈ, ਪਰ ਕਿਤੇ ਨਹੀਂ ਕੁਦਰਤ ਨਾਲ ਵੀ ਖਿਲਵਾੜ ਲੋੜ ਤੋਂ ਜ਼ਿਆਦਾ ਹੋ ਰਿਹਾ ਜੀ। ਉਹਨਾਂ ਸਾਂਭਣ ਦਾ ਫਰਜ਼ ਵੀ ਆਪਣਾ ਹੀ ਹੈ।
ਹਾਂ, ਤੇ ਇੱਕ ਨਾ ਇੱਥੇ ਬੋਰਡ ਲੱਗਿਆ ਤੇ ਬੋਰਡ ਤੇ ਕੁਝ ਜਿਵੇਂ ਆਪਾਂ ਕਿਸੇ ਦੇਖਦੇ ਕਿਤੇ ਵੀ ਜਾਂਦੇ ਹਾਂ ਤਾਂ ਕੋਈ ਨਵਾਂ ਚੀਜ਼ ਬਣਿਆ ਹੁੰਦਾ ਤੇ ਕੋਈ ਰਾਜਨੀਤਿਕ ਪਾਰਟੀ ਦਾ ਨਾਮ ਲਿਖਿਆ ਹੁੰਦਾ ਹੈਗਾ ਤੇ ਜਾਂ ਕੋਈ ਮਤਲਬ ਅਧਿਕਾਰੀ ਦਾ ਨਾਮ ਲਿਖਿਆ ਹੁੰਦਾ, ਪਰ ਇੱਥੇ ਇਹ ਦੋ ਕੁੜੀਆਂ ਦਾ ਨਾਮ ਲਿਖਿਆ ਹੈਗਾ ਤੇ ਮਤਲਬ ਇਹ ਕਿਹਨਾਂ ਦਾ ਨਾਮ ਹੈਗਾ ਜੀ?
ਦੇਖੋ ਜੀ, ਮੇਰੇ ਦੋ ਬੇਟੇ ਨੇ, ਹੈਵਨਜੋਤ ਕੌਰ ਤੇ ਐਲਵਿਨਜੋਤ ਕੌਰ।
ਹਾਂਜੀ।
ਇੱਥੇ ਆਈਆਂ ਵੀ, ਤੁਹਾਨੂੰ ਮੈਨੂੰ ਨਾ ਮਿਲਵਾਉਣਾ ਵੀ ਹੈ।
ਹਾਂਜੀ।
ਜਿਵੇਂ ਆਪਾਂ ਕੁਦਰਤ ਨਾਲ ਟੁੱਟਦੇ ਜਾ ਰਹੇ ਹਾਂ, ਉਵੇਂ ਆਪਾਂ ਕਿਤੇ ਨਾ ਕਿਤੇ ਆਪਣੇ ਜਿਹੜੇ ਬੱਚੇ ਆ, ਆਪਣੇ ਦਾਦਾ ਦਾਦੀ ਨਾਲ, ਮਾਂ ਪਿਓ ਨਾਲੋਂ ਵੀ ਟੁੱਟਦੇ ਜਾ ਰਹੇ ਨੇ।
ਹਾਂਜੀ।
ਸ਼ਾਇਦ ਸਮੇਂ ਦੀ ਭੱਜ ਦੌੜ ਇਹੋ ਜਿਹੀ ਹੈਗੀ, ਮੋਬਾਇਲ 'ਚ ਬੱਚੇ ਜ਼ਿਆਦਾ ਰੁੱਝ ਗਏ ਜਾਂ ਕਈ ਵਾਰ ਰੁਝੇਵਾਂ ਹੁੰਦਾ ਕਿਸੇ ਪੇਰੈਂਟਸ ਨੇ ਕੁਛ ਮਜਬੂਰੀ ਬਸ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ, ਪਿੰਡ ਛੱਡ ਕੇ ਰਹਿੰਦੇ ਨੇ ਜਾਂ ਰੈਂਟ 'ਤੇ ਰਹਿੰਦੇ ਨੇ, ਕਿਸੇ ਵੀ ਤਰ੍ਹਾਂ ਦੀ ਮਜਬੂਰੀ ਹੋ ਸਕਦੀ ਹੈ। ਜਿਵੇਂ ਇੱਕ ਵੱਡਾ ਉਪਰਾਲਾ ਜੀ ਕੁਦਰਤ ਨਾਲ ਜੋੜਨ ਦਾ, ਉਵੇਂ ਬੱਚਿਆਂ ਨੂੰ ਹੁਣ ਜਦੋਂ ਬੋਰਡ ਲੱਗਿਆ ਤਾਂ ਪੜ੍ਹਨਗੇ, ਇੱਕ ਆਪਾਂ ਵਿਰਾਸਤ ਛੱਡ ਕੇ ਜਾ ਰਹੇ ਹਾਂ ਆਉਣ ਵਾਲੀ ਪੀੜ੍ਹੀ ਲਈ ਵੀ। ਉਹ ਪੁੱਛਣਗੇ ਸਾਡੇ ਦਾਦਾ ਜੀ, ਸਾਡੇ ਪੜਦਾਦਾ ਜੀ ਕੌਣ ਸੀ, ਉਹ ਪੁੱਛਣਗੇ, ਉਹਨਾਂ ਨਾਲ ਜੋੜਨ ਦਾ ਵੀ ਲਿੰਕ ਹੈ ਜੀ, ਤਾਂ ਕਰਕੇ ਉਹਨਾਂ ਜੋੜ।
ਉਹਨਾਂ ਦਾ ਵੀ, ਹਾਂ, ਉਹਨਾਂ ਦਾ ਵੀ ਨਾਮ, ਹਾਂ। ਤੇ ਹੁਣ ਜਿਵੇਂ ਪਿਤਾ, ਦਾਦਾ, ਪੜਦਾਦਾ ਸਾਰਿਆਂ ਦਾ ਨਾਮ ਲਿਖਿਆ ਹੋਇਆ ਨਾ ਜੀ?
ਹਾਂਜੀ, ਬਿਲਕੁਲ ਜੀ।
ਹਾਂਜੀ।
ਬਾਕੀ ਜਿਹੜੇ ਰਾਜਨੀਤਿਕ, ਗੈਰ ਰਾਜਨੀਤਿਕ, ਕੁਦਰਤ ਨਾਲ ਜੋੜਨ ਵਾਲਾ ਕੰਮ ਹੈ ਜੀ।
ਹਾਂਜੀ ਹਾਂਜੀ।
ਕੁਦਰਤ ਲਈ ਕੰਮ ਹੈ, ਕਿਸੇ ਕੋਈ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਪੱਖਪਾਤ ਤੋਂ ਉਹ ਚੀਜ਼ ਕੰਮ ਕੀਤਾ ਹੈ। ਨੋ ਡਾਊਟ ਪੋਲੀਟਿਕਸ ਵਾਲੇ ਬੰਦੇ ਜੋ ਹੁੰਦੇ ਨੇ, ਪੋਲੀਟੀਸ਼ੀਅਨਸ ਹੁੰਦੇ ਨੇ, ਸਰਕਾਰਾਂ ਹੁੰਦੀਆਂ, ਉਹ ਆਪਦੇ ਲੈਵਲ 'ਤੇ ਬਹੁਤ ਕੰਮ ਕਰਦੀਆਂ ਨੇ। ਪਰ ਆਪਾਂ ਕੀ ਹੈ, ਹਰ ਚੀਜ਼ ਪੋਲੀਟੀਸ਼ੀਅਨਾਂ ਤੋਂ, ਸਰਕਾਰਾਂ ਤੋਂ ਐਕਸਪੈਕਟ ਕਰਨ ਲੱਗ ਜਾਂਦੇ, ਨਿੱਕੀ ਤੋਂ ਨਿੱਕੀ ਚੀਜ਼ ਵੀ, ਛੋਟੀ ਤੋਂ ਛੋਟੀ ਚੀਜ਼ ਵੀ। ਜਦ ਕਿ ਇੱਕ ਦਰਖਤ ਲਗਾਉਣ ਲਈ, ਇੱਕ ਪੇੜ ਲਗਾਉਣ ਲਈ ਕੋਈ ਇੱਕ ਸਰਕਾਰ, ਕੋਈ ਆਪਣਾ ਪੋਲੀਟੀਸ਼ਨ ਦੀ ਪੁੱਛਣ ਦੀ ਜ਼ਰੂਰਤ ਨਹੀਂ, ਉਹ ਆਪਾਂ ਆਪਦੇ ਲੈਵਲ 'ਤੇ ਵੀ ਕਰ ਸਕਦੇ ਹਾਂ। ਪਾਣੀ ਭਰ ਕੇ ਰੱਖਣਾ ਪੰਛੀਆਂ ਲਈ, ਕੋਈ ਚੋਗਾ ਪਾਉਣਾ, ਉਹਦੇ ਲਈ ਵੀ ਆਪਾਂ ਸਰਕਾਰਾਂ 'ਤੇ ਕਿਉਂ ਡਿਪੈਂਡ ਹੋਈਏ? ਕੁਛ ਆਪਦੇ ਫਰਜ਼ ਵੀ ਆਪਾਂ ਨੂੰ ਸਮਝਣੇ ਚਾਹੀਦੇ ਆ।
ਇੱਕ ਨਾ ਇਹ ਵੀ ਗੱਲ ਆਉਂਦੀ ਹੈ, ਜਿਵੇਂ ਕਿ ਲੋਕ ਹੈਗੇ ਆ, ਮਤਲਬ ਕੰਮਕਾਜ 'ਤੇ ਬਿਜ਼ੀ ਹੋ ਜਾਂਦੇ ਹੈਗੇ, ਪਤਾ ਹੀ ਨਹੀਂ ਲੱਗਦਾ ਕਿ ਕੀ ਕਰ ਰਹਾ ਉਹ ਆਪਣੇ ਮਤਲਬ ਆਪਣੇ ਵਾਸਤੇ ਹੀ ਕੰਮ ਕਰੀ ਜਾਂਦੇ ਹੈਗੇ ਆ ਤੇ ਮਤਲਬ ਦੂਜਿਆਂ ਵਾਸਤੇ, ਜਿਵੇਂ ਪੰਛੀ ਹੋ ਗਏ, ਹੋਰਾਂ ਵਾਸਤੇ ਕੰਮ ਨਹੀਂ ਕਰ ਪਾਉਂਦੇ ਹੈਗੇ ਆ।
ਦੇਖੋ ਵੀਰ ਜੀ, ਇਹਦੇ ਵਿੱਚ ਦੋ ਚੀਜ਼ਾਂ ਨੇ। ਇੱਕ ਤਾਂ ਜੋ ਜਿਵੇਂ ਗਰੀਬ ਥੋੜ੍ਹੇ ਲੋਕ ਹੋ ਜਾਂਦੇ ਆ, ਜਿਨ੍ਹਾਂ ਨੂੰ ਪੇਟ ਦਾ ਹੀ ਆਪਦਾ ਵਿਚਾਰਿਆਂ ਦਾ ਘਰ ਮਸਾਂ ਪੂਰਾ ਹੁੰਦਾ, ਪਰ ਜਿਹੜੇ ਸਮਰੱਥ ਲੋਕ ਹੈ ਉਹ ਵੀ ਕੁਦਰਤ ਤੋਂ ਪਿੱਠ ਮੋੜੀ ਖੜ੍ਹੇ ਆ ਜੀ। ਉਹ ਤਾਂ ਕੁਛ ਕਰ ਸਕਦੇ ਨੇ, ਉਹਨਾਂ ਕੋਲ ਜਗ੍ਹਾ ਪਈ ਆ, ਆਪਾਂ ਇੱਕ ਅੱਧੀ ਇੱਟ ਇੱਧਰ ਲੱਗ ਜੇ ਤਾਂ ਆਪਣੀ ਲੜਾਈਆਂ ਹੋ ਜਾਂਦੀਆਂ ਨੇ। ਉਹ ਚੀਜ਼ਾਂ ਆਪਾਂ ਨੂੰ ਸਮਝਣ ਵਾਲੀਆਂ ਨੇ। ਕੁਦਰਤ ਤੋਂ ਇੰਨਾ ਕੁਛ ਲਿਆ ਹੈ, ਧਰਤੀ ਸਾਰੀ ਕੁਦਰਤੀ ਧਰਤੀ ਹੈ। ਜੇ ਆਪਾਂ ਕੁਦਰਤ ਲਈ ਕੁਛ ਨਾ ਕੁਛ ਕਰਾਂਗੇ, ਆਪਾਂ ਘਰਾਂ 'ਚ ਵੀ ਦਰੱਖਤ ਲਗਾਉਂਦੇ ਤਾਂ ਸਜਾਵਟੀ ਲਗਾ ਲੈਂਦੇ ਹਾਂ, ਉਹਨਾਂ ਵਿਚਾਰੇ ਪੰਛੀ ਆਪਦਾ ਆਲ੍ਹਣਾ ਵੀ ਨਹੀਂ ਪਾ ਸਕਦੇ। ਕੋਈ ਪੁਰਾਣੇ ਜਿਵੇਂ ਆਪਣੇ ਪੰਛੀ ਅਲੋਪ ਹੁੰਦੇ ਜਾ ਰਹੇ, ਘੁੱਗੀਆਂ ਸੀ, ਗਟਾਰਾਂ ਸੀ, ਛੋਟੀਆਂ ਚਿੜੀਆਂ ਸੀ, ਦੇਖਣ ਨੂੰ ਨਹੀਂ ਮਿਲਦੀਆਂ। ਉਵੇਂ ਆਪਣੇ ਜਿਹੜੇ ਕੁਦਰਤੀ ਇੱਧਰ ਤੇ ਬਠਿੰਡੇ ਏਰੀਏ ਦੇ ਜਾਂ ਆਪਣੇ ਇੱਧਰਲੇ ਖਿੱਤੇ ਦੇ ਦਰੱਖਤ ਸੀ, ਨਿੰਮ ਹੈ, ਪਿੱਪਲ ਹੈ, ਟਾਹਲੀ ਹੈ, ਬੋਹੜ ਹੈ, ਇਹ ਸਾਰੀਆਂ ਚੀਜ਼ਾਂ ਉਹ ਵੀ ਖਤਮ ਹੋ ਰਹੀਆਂ। ਉਹਦੀ ਜਗ੍ਹਾ 'ਤੇ ਆਪਾਂ ਸਜਾਵਟੀ ਦਰੱਖਤ ਲਗਾ ਰਹੇ ਹਾਂ, ਤਾਂ ਉਹਨਾਂ ਨੂੰ ਕਿਸੇ ਨੇ ਖਤਮ ਕਰਨ ਵਾਲੇ ਆਪਾਂ ਹੀ ਹਾਂ।
ਇਹ ਤਾਂ ਹੈ ਹੀ। ਤੇ ਹੁਣ ਗੱਲਬਾਤ ਕਰੀਏ ਜਿਹੜਾ ਕਿ ਆਪਣੇ ਹੋਰ ਵੀ ਲੋਕ ਨੇ, ਉਹਨਾਂ ਨੇ ਵੀ ਗੱਲਬਾਤ ਕਰਦੇ ਆ। ਤੇ ਇੱਕ ਚੀਜ਼ ਇਹ ਨਾ, ਜਿਹੜਾ ਆਪਣਾ ਟਾਵਰ ਹੈ ਨਾ, ਮੈਨੂੰ ਐਂ ਲੱਗਿਆ ਸੀ ਦੂਰੋਂ ਜਦੋਂ ਦੇਖਿਆ ਨਾ, ਮੈਂ ਕਿਹਾ ਇੱਕ ਲੱਕੜ ਦਾ ਕੋਈ ਚੀਜ਼ ਹੈ, ਡਿਜ਼ਾਈਨ ਚੀਜ਼ ਹੈਗਾ ਤੇ ਹੁਣ ਮੈਂ ਇਹ ਸੋਚਿਆ, ਮੈਂ ਕਿਹਾ ਲੱਕੜ ਦਾ ਹੋਵੇ ਤੇ ਜੇ ਆਣੀ ਪਾਣੀ ਮਤਲਬ ਅੰਧੇਰੀ ਆਉਂਦੀ ਹੈ ਤਾਂ ਇਹ ਡਿੱਗਣ ਦਾ ਵੀ ਡਰ ਹੁੰਦਾ ਹੈਗਾ। ਤੇ ਜਦੋਂ ਇਹਦੇ ਵਿੱਚ ਗੱਲ ਕਰੀਏ ਜਿਹੜਾ ਕਿ ਇਹ ਤਾਂ ਮਤਲਬ ਪੂਰਾ ਮਜ਼ਬੂਤੀ ਨਾਲ ਬਣਾਇਆ ਗਿਆ।
ਬ੍ਰਦਰ, ਇਹ 12 ਫੁੱਟ ਹੇਠਾਂ ਤੋਂ ਕੰਕਰੀਟ ਦਾ ਬੇਸ ਬਣਾ ਕੇ ਲੈ ਕੇ ਆਏ। ਫੁੱਲ ਸਟਰੈਂਥ, ਜਿਵੇਂ ਹਨੇਰੀ ਆਉਂਦੀ ਹੈ, ਹਵਾ ਚੱਲਦੀ ਹੈ, ਆਪਣੇ ਇੱਧਰਲੇ ਵਿੱਚ ਕਾਫੀ ਇਹ ਹੈ, ਤਾਂ ਇਹ ਕੰਕਰੀਟ ਦਾ ਟੌਪ ਤੱਕ ਜਾਂਦਾ ਹੈ। ਜਿਹੜੇ ਆਲਣੇ ਬਣੇ ਹੋਏ ਆ, ਇਹ ਕੰਕਰੀਟ ਫਾਈਬਰ ਦੇ ਬਣੇ ਹੋਏ, ਠੰਡੇ ਵੀ ਰਹਿੰਦੇ, ਵਾਤਾਵਰਨ ਅਨੁਕੂਲ ਵੀ ਰਹਿੰਦੇ ਆ ਤੇ ਗਰਮੀ ਮੀਂਹ ਕਣੀ ਦਾ ਅਸਰ ਵੀ ਇਹਦੇ ਘੱਟ ਹੁੰਦਾ ਜੀ। ਹਾਂਜੀ।
ਇੱਕ ਨਾ ਸਭ ਤੋਂ ਉੱਪਰ ਨਾ ਇੱਕ ਮੈਂ ਪੰਛੀ ਦੇਖਿਆ ਹੈਗਾ, ਉਹ ਕਿਸ ਵਾਸਤੇ ਲਾਇਆ ਗਿਆ ਜੀ?
ਜਿਹੜਾ ਉੱਪਰ ਲੱਗਿਆ ਮੋਰ ਹੈ, ਉਹ ਹਵਾ ਦੇ ਨਾਲ ਘੁੰਮਦਾ ਰਹਿੰਦਾ। ਉਹਦੇ ਨਾਲ ਜਿਹੜੇ ਵੱਡੇ ਪੰਛੀ ਹੁੰਦੇ ਆ, ਜਿਹੜੇ ਛੋਟੇ ਪੰਛੀਆਂ ਦੇ ਅੰਡੇ ਵਗੈਰਾ ਉਹਨਾਂ ਦੇ ਬੱਚਿਆਂ ਨੂੰ ਖਰਾਬ ਕਰ ਦਿੰਦੇ ਜਾਂ ਖਾ ਜਾਂਦੇ, ਜਿਵੇਂ ਬਾਜ ਹੈ, ਇੱਲ ਹੈ, ਉਹ ਡਰ ਨਾਲ ਉਹ ਨਹੀਂ ਆਉਂਦੇ ਇਹਦੇ 'ਤੇ।
ਅੱਛਾ, ਉਹ ਡਰਾਉਣ ਵਾਸਤੇ ਰੱਖਿਆ ਗਿਆ।
ਹਾਂਜੀ, ਜਿਵੇਂ ਆਪਾਂ ਖੇਤਾਂ ਨੂੰ ਡਰਨਾ ਲੱਗਿਆ ਹੁੰਦਾ ਜੀ, ਆਪਣੇ ਆਮ ਲਾ ਦਿੰਦੇ ਆ, ਬਸ ਇਹ ਡਰਨਾ ਹੀ ਹੈ ਇਹ ਉੱਪਰ।
ਤੇ ਇਹਦੇ ਵਿੱਚ ਖਰਚੇ ਦੀ ਗੱਲ ਕਰੀਏ, ਕਿੰਨਾ ਖਰਚਾ ਆ ਗਿਆ?
ਖਰਚੇ ਵੀ ਜੀ ਇਹ 'ਚ 10 ਕੁ ਲੱਖ ਦੇ ਕਰੀਬ ਖਰਚਾ ਆ ਗਿਆ ਜੀ।
ਅੱਛਾ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਨਸੀਬ ਬਾਂਸਲ।
ਅੱਛਾ ਜੀ, ਆਪਾਂ ਗੱਲ ਕਰੀਏ ਜਿਹੜਾ ਉਪਰਾਲਾ ਕੀਤਾ, ਕਿਹੋ ਜਿਹਾ ਲੱਗਿਆ ਤੁਹਾਨੂੰ?
ਇਹ ਬਹੁਤ ਬੜੀਆ ਕਨਸੈਪਟ ਲੈ ਕੇ ਆਏ ਬਾਈ ਜੀ, ਤੇ ਅਸੀਂ ਇਹ ਪਹਿਲਾਂ ਬਹੁਤ ਵਾਰੀ ਦੇਖਿਆ ਤੇ ਰਾਜਸਥਾਨ ਸਾਈਡ ਤੇ ਬਹੁਤ ਸੀਗੇ ਇਹ। ਉੱਥੇ ਵੀ ਉਹੀ ਹੈ ਵੀ ਡੈਜ਼ਰਟ ਹੈ, ਪੇੜ ਹੈ ਨਹੀਂ।
ਹਾਂਜੀ।
ਤੇ ਹੁਣ ਪੰਜਾਬ 'ਚ ਵੀ ਦਿਨ ਬ ਦਿਨ ਜਿਵੇਂ ਪੇੜਾਂ ਦੀ ਉਹ ਘਟਦੀ ਜਾ ਰਹੀ ਹੈ ਸਟਰੈਂਥ, ਤਾਂ ਬਰਡਸ ਦੇ ਰਹਿਣ ਵਾਸਤੇ ਜਾਂ ਬਰਡਸ ਵਾਸਤੇ ਜਗ੍ਹਾ ਹੈ ਨਹੀਂ, ਜਿਵੇਂ ਹੁਣ ਕਹਿ ਲਓ ਨਾ ਜੀ।
ਹਾਂਜੀ। ਹਾਂ।
ਤਾਂ ਇਹ ਮਤਲਬ ਇਹਨਾਂ ਨੇ ਇੱਕ ਬਹੁਤ ਵਧੀਆ ਕਨਸੈਪਟ ਲੈ ਕੇ ਆਏ ਹੈ, ਇੱਕ ਲੇਟੈਸਟ ਕਨਸੈਪਟ ਹੈ।
ਅੱਛਾ ਅੱਛਾ।
ਤੇ ਜਿਸ ਨਾਲ ਮਤਲਬ ਬਰਡਸ ਦੇ ਰਹਿਣ ਨੂੰ, ਉਹਨਾਂ ਨੂੰ ਬਰੀਡਿੰਗ ਵਾਸਤੇ ਬਹੁਤ ਬਹੁਤ ਜ਼ਿਆਦਾ ਅੱਛੀ ਗਰੋਥ ਹੋਏਗੀ ਮਤਲਬ ਇਸ ਚੀਜ਼ ਦੀ ਜੀ।
ਤੇ ਜਿਹੜਾ ਰਾਜਸਥਾਨ 'ਚ ਦੇਖਣ ਨੂੰ ਮਿਲਦਾ ਸੀ, ਤੁਸੀਂ ਐ ਸੋਚਦੇ ਹੋ ਸੀਗੇ ਕਿ ਮਤਲਬ ਰਾਜਸਥਾਨ 'ਚ ਦਿਖ ਰਿਹਾ ਜਾਂ ਹੋਰ ਅਦਰ ਸਟੇਟ 'ਚ ਦਿਖ ਰਿਹਾ, ਸਿਟੀਆਂ 'ਚ ਦਿਖ ਰਿਹਾ, ਕਦੇ ਆਪਣੇ ਬਠਿੰਡੇ 'ਚ ਵੀ ਦਿਖ
ਨਹੀਂ, ਬਿਲਕੁਲ ਵੀ ਨਹੀਂ। ਇਹ ਪਹਿਲੀ ਵਾਰ ਮਤਲਬ ਮੈਨੂੰ ਆਈ ਸੀ, ਮੈਂ ਕਿਹਾ ਵੀ ਬਾਈ ਇਹ ਬਹੁਤ ਵਧੀਆ ਚੀਜ਼ ਲੈ ਕੇ, ਮਤਲਬ ਸਾਡੇ ਬਾਈ ਜੀ ਹੈਗੇ ਰਵੀ ਜੀ, ਇਹ ਵੀ ਕੁਦਰਤ ਦੇ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਆ ਇਹ ਜੀ।
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਟਾਈਮ ਤੋਂ ਤੇ ਬਹੁਤ ਪਿਆਰ ਕਰਦੇ ਆ ਕੁਦਰਤ ਨੂੰ ਇਹ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਐਂ ਕਰਕੇ ਇੱਕ ਚੀਜ਼ ਦਿਖਾਊਂ ਮੈਂ ਤੈਨੂੰ, ਕਹਿੰਦੇ ਵੀ ਤੂੰ ਚੱਲ।
ਹਾਂਜੀ।
ਸਵੇਰੇ ਫੋਨ ਆਇਆ, ਮੈਂ ਕਿਹਾ ਮੈਂ ਹੁਣੇ ਆ ਗਿਆ, ਮੈਂ ਕਿਹਾ ਵੀ ਮੈਨੂੰ ਦੇਖਣਾ ਵੀ ਇਹ ਚੀਜ਼ ਤਾਂ ਮਤਲਬ ਅੱਛੀ ਅੱਛੀ ਚੀਜ਼ ਹੈ, ਅੱਛਾ ਕਨਸੈਪਟ ਹੈ ਬਹੁਤ ਜੀ। ਹਾਂਜੀ।
ਠੀਕ। ਤੇ ਹਾਂਜੀ ਹਾਂਜੀ।
ਗਾਈਡੈਂਸ ਰਹੀ ਹੈ ਜੀ। ਤੇ ਬਹੁਤ ਦੁਨੀਆ ਦੇਖੀ ਇਹਨਾਂ ਨੇ।
ਹਾਂਜੀ ਹਾਂਜੀ।
ਤੇ ਬੜੀ ਗਾਈਡੈਂਸ ਮਿਲਦੀ ਰਹੀ ਹੈ ਜੀ ਤੁਸੀਂ ਇਹਨਾਂ ਤੋਂ।
ਤੇ ਕੀ ਨਾਮ ਹੈ ਸਰ ਤੁਹਾਡਾ?
ਮੇਰਾ ਰਵੀਪਾਲ ਨਾਮ ਹੈ ਜੀ।
ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ।
ਤੇ ਗੱਲ ਕਰੀਏ ਜਿਹੜਾ ਇਹ ਉਪਰਾਲਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਕਿਹੋ ਜਿਹਾ ਲੱਗਿਆ ਜੀ?
ਮਤਲਬ ਇਹਦੇ ਵਾਸਤੇ ਸ਼ਬਦ ਨਹੀਂ ਹੈ। ਇਹ ਇੰਨਾ ਵਧੀਆ ਉਪਰਾਲਾ ਹੈ। ਦੇਖੋ, ਦੁਨੀਆ ਪਤਾ ਨਹੀਂ ਕੀ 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 ਕੁਛ ਕਰਦੀ ਰਹਿੰਦੀ ਹੈ ਸੁੱਖ ਸ਼ਾਂਤੀ ਪਾਉਣ ਲਈ, ਪਰ ਜਿਹੜਾ ਸੁੱਖ ਸ਼ਾਂਤੀ ਤੁਹਾਡੇ ਬਿਲਕੁਲ ਨੇੜੇ ਹੈ, ਦਰਖਤ ਹੈ, ਪੰਛੀ ਹੈ, ਕੁਦਰਤ ਹੈ ਸਾਰੀ, ਉਹ ਤੁਹਾਡੇ ਬਿਲਕੁਲ ਅੰਦਰ ਵੀ ਬਸੀ ਹੈ ਤੇ ਤੁਹਾਡੇ ਨੇੜੇ ਤੇੜੇ ਵੀ ਹੈ, ਲੋਕ ਉਹਨੂੰ ਭੁੱਲ ਗਏ। ਤੇ ਇਹ ਵੀਰ ਜੀ ਨੇ ਇੱਕ ਇੰਨਾ ਕੁ ਵਧੀਆ ਉਪਰਾਲਾ ਕੀਤਾ ਵੀ ਇਹਨੇ ਆਪਦੀ ਅੰਦਰਲੀ ਕੁਦਰਤ ਨੂੰ ਜਗਾ ਕੇ ਇੱਕ ਲੋਕਾਂ ਵਾਸਤੇ ਇੱਕ ਕਨਸੈਪਟ ਖੜਾ ਕਰਤਾ। ਇੱਥੋਂ ਦੂਰੋਂ ਦੂਰੋਂ ਲੋਕ ਇਹਨੂੰ ਵੇਖਣ ਆਇਆ ਕਰਨਗੇ। ਬਠਿੰਡਾ ਦਾ ਹੁਣ ਆ ਰਿਹਾ, ਪਰ ਜਦੋਂ ਇਹ ਪੂਰਾ ਭਰ ਗਿਆ, ਇੱਥੇ ਪੰਛੀਆਂ ਦੀ ਜਿਹੜੀ ਰੌਣਕ ਲੱਗੂਗੀ, ਇਹ ਪੰਛੀ ਲਵਰਸ ਤਾਂ ਆਉਣਗੇ ਆਉਣਗੇ, ਇੱਕ ਆਮ ਬੰਦਾ ਜਿਹੜਾ ਫਰਸਟ੍ਰੇਟ ਹੋ ਰਿਹਾ ਦੁਨੀਆ ਤੋਂ, ਜ਼ਿੰਦਗੀ ਤੋਂ, ਉਹਨੂੰ ਇਹ ਦੇਖ ਕੇ ਇੱਕ ਸੰਤੁਸ਼ਟੀ ਮਿਲਿਆ ਕਰੂ ਵੀ ਨਹੀਂ, ਪੰਛੀ ਇੰਨਾ ਸੋਹਣਾ ਜਿਉਂਦੇ ਆ, ਸਾਨੂੰ ਵੀ ਸੋਹਣਾ ਜਿਉਣਾ ਚਾਹੀਦਾ ਰਲ ਕੇ।
ਤੇ ਐ ਨਹੀਂ ਲੱਗਦਾ ਜੀ ਕਿ ਇੱਕ ਆਪਣੇ ਬਠਿੰਡੇ ਬਣਿਆ, ਦੇਖ ਕੇ ਹੋਰ ਵੀ ਲੋਕ ਕਹਿਣਗੇ ਕਿ ਮੈਂ ਵੀ ਬਣਾਉਣਾ ਹੈਗਾ?
ਬਿਲਕੁਲ ਜੀ, ਇਹ ਕਨਸੈਪਟ ਬੇਸ ਬਣੂਗਾ, ਇਹ ਫਾਊਂਡੇਸ਼ਨ ਬਣੂਗਾ। ਇਹ ਇੱਕ ਪ੍ਰੋਜੈਕਟ ਨਹੀਂ, ਇਹਦੇ ਨਾਲ ਦੇ ਬਹੁਤ ਸਾਰੇ ਇਹ ਤੋਂ ਹੋਰ ਨਵੇਂ ਆਈਡੀਆਜ਼ ਆਉਣਗੇ, ਜਿਹਦੇ ਨਾਲ ਲੋਕ ਉਸ ਨਵੇਂ ਆਈਡੀਆਜ਼ ਤੋਂ ਹੋਰ ਜੀਵ ਜੰਤੂਆਂ ਬਾਰੇ ਵੀ ਸੋਚਣਗੇ, ਦਰਖਤਾਂ ਬਾਰੇ ਵੀ ਸੋਚਣਗੇ, ਫੁੱਲ ਫਰੂਟ ਦੇ ਜਿਹੜੇ ਸਾਡੇ ਦਰਖਤ ਸ਼ਰਬਸ ਨੇ ਜਾਂ ਛੋਟੀਆਂ ਝਾੜੀਆਂ ਨੇ, ਉਹਨਾਂ ਬਾਰੇ ਵੀ ਸੋਚਣਗੇ ਅਸੀਂ ਕਿਵੇਂ ਵਾਪਸ ਲੈ ਕੇ ਆਈਏ। ਕਿਉਂਕਿ ਜਿਹੜੀ ਨਵੀਂ ਜ਼ਿੰਦਗੀ ਜਾਂ ਨਵੀਆਂ ਕੋਠੀਆਂ ਦੇ ਵਿੱਚ ਤੁਸੀਂ ਦੇਖੋ, ਸਾਡਾ ਸਾਰਾ ਕੁਝ ਕਨਸੈਪਟ ਹੀ ਖਤਮ ਹੋ ਰਿਹਾ। ਪਾਮ ਲੱਗ ਰਹੇ ਆ, ਕੋਈ ਛੋਟੇ ਫਾਈਕਸ ਲੱਗ ਰਹੇ ਆ, ਜਿਨ੍ਹਾਂ ਦਾ ਸਾਡੇ ਜੀਵ ਜੰਤੂਆਂ ਨਾਲ ਕੋਈ ਮਤਲਬ ਹੀ ਨਹੀਂ ਹੈ। ਸਾਰੇ ਔਰਨਾਮੈਂਟਲ ਫਲਾਵਰਸ ਹੈ, ਸਾਰੇ ਔਰਨਾਮੈਂਟਲ ਦਰਖਤ ਨੇ। ਇਹ ਚੀਜ਼ ਉਹਨਾਂ ਸਾਰਿਆਂ ਨੂੰ ਹਟਾ ਕੇ ਦੇਖੋ, ਇਹਨਾਂ ਨੇ ਪਿਛਲੇ ਪਾਸੇ ਵੀ ਦੇਖੋ ਤੁਸੀਂ, ਇਸ ਟਾਵਰ ਦੇ ਪਿਛਲੇ ਪਾਸੇ ਬਿਲਕੁਲ ਦੇਸੀ ਦਰਖਤ ਲੱਗਿਆ। ਦੇਖੋ ਚਿੜੀ, ਦੇਖੋ ਛੋਟੀ ਜੀ, ਇਹ ਤੁਹਾਨੂੰ
ਇਹ ਵੀ ਨਵੀਂ ਨਵੀਂ ਜਿਹੀ ਲੱਗਦੇ ਆ ਕੋਈ ਹੈ ਨਾ।
ਐ ਤਾਂ ਹੁੰਦੀ ਅਨਾਰ ਦੇ ਦਰਖਤ, ਤੁਹਾਨੂੰ ਬੜੀ ਮਿਲੂਗੀ ਇਹਨਾਂ ਦਿਨਾਂ 'ਚ, ਬੜੇ ਨਾਰਾਂ ਤੇ ਆਉਂਦੀ ਹੈ ਇਹ।
ਹਾਂਜੀ ਹਾਂਜੀ
ਤੇ ਇਹ ਚਿੜੀ ਹੁਣ ਇਹ ਆਮ ਨਹੀਂ ਆਊਗੀ, ਤੁਹਾਡੇ ਪਾਮ ਤੇ ਨਹੀਂ ਆਉਣ ਵਾਲੀ, ਠੀਕ ਹੈ। ਇਹ ਹੁਣ ਇਹਨੇ ਜਿਹੜੇ ਅੰਦਰ ਦਰਖਤ ਨੇ, ਸਿਟਰਸ ਫਰੂਟ ਹੈ, ਸਿਟਰਸ ਫਰੂਟ ਤੁਹਾਡੇ ਹੋਰ ਬਟਰਫਲਾਈਜ਼ ਜਾਂ ਹਨੀ ਬੀਜ਼ ਨੂੰ ਵੀ ਅਟਰੈਕਟ ਕਰਦਾ, ਠੀਕ ਹੈ। ਉਹਨਾਂ ਦੇ ਆਂਡੇ ਦੇਣ ਨੂੰ ਥਾਂ ਦਿੰਦਾ। ਟਾਹਲੀਆਂ ਲੱਗੀਆਂ ਹੋਈਆਂ। ਤੇ ਅਗਲੀ ਜਿਹੜੀ ਇਹਦੀ ਪਲੈਨਿੰਗ ਹੈ ਮੁੰਡੇ ਦੀ, ਦੀਪਿੰਦਰ ਦੀ, ਛੋਟੇ ਭਰਾ ਦੀ ਸਾਡੇ ਦੀ, ਉਹ ਇਦੋਂ ਵੀ ਵਧੀਆ ਵੀ ਯਾਰ ਮੈਂ ਇਹਨੂੰ ਅੰਦਰ ਹੋਰ ਬੜੇ ਸੋਹਣੇ ਇੱਥੇ ਸ਼ਰਬਸ ਲਾਉਣੀ ਹੈ, ਖਾਲੀ ਜਗ੍ਹਾ ਤੇ ਘਾਹ ਲਾਉਣਾ, ਜਾਂ ਆਸੇ-ਪਾਸੇ ਅਸੀਂ ਇਹਨਾਂ ਖੇਤਾਂ ਵਾਲਿਆਂ ਨੂੰ ਵੀ ਕਵਾਂਗੇ ਵੀ ਇੱਕ ਇੱਕ ਲਾਈਨ ਤੁਸੀਂ ਵੀ ਦਰਖਤਾਂ ਦੀ ਲਾਓ, ਤਾਂ ਜੋ ਉਹਨਾਂ ਪੰਛੀਆਂ ਨੂੰ ਰਹਿਣ ਬਸੇਰਾ ਹੋਰ ਅੱਛਾ ਮਿਲ ਜੇ। ਅੰਦਰ ਰਹਿਣਾ ਠੀਕ ਹੈ, ਬਾਹਰ ਉੱਡਣਾ, ਖਾਣ ਪੀਣ ਦਾ ਜਿਹੜਾ ਸਾਧਨ ਉਹ ਬਾਹਰੋਂ ਹੋਣਾ ਇਕੱਠਾ।
ਤੇ ਜਿਵੇਂ ਹੁਣ ਤੁਸੀਂ ਦੇਖਿਆ ਇਹ, ਤਾਂ ਮਤਲਬ ਤੁਸੀਂ ਸੁਬਾਹ ਸ਼ਾਮ ਆਉਂਦੇ ਹੋ ਕਿ ਮਤਲਬ ਦੇਖਣ ਵਾਸਤੇ ਆਉਂਦੇ ਹੋ ਇੱਥੇ?
ਮੈਂ ਤਾਂ ਜੀ ਅੱਜ ਫਸਟ ਟਾਈਮ ਹੀ ਆਇਆ, ਕਿਉਂਕਿ ਮੈਂ ਪਟਿਆਲੇ ਪੋਸਟਡ ਆਪ, ਪਰ ਅੱਜ ਮੈਨੂੰ ਛੁੱਟੀ ਸੀਗੀ ਉੱਥੋਂ ਤੇ ਮੈਂ ਅੱਜ ਸਪੈਸ਼ਲੀ ਆਪਦੇ ਦੋ ਤਿੰਨ ਦੋਸਤਾਂ ਨੂੰ, ਹੋਰ ਆ ਰਹੇ ਮੇਰੇ ਦੋਸਤ ਦੇਖਣ, ਤਾਂ ਅਸੀਂ ਇਹੀ ਦੇਖਿਆ ਵੀ ਅੱਜ ਕਿਉਂਕਿ ਸਾਡਾ ਪਿਆਰ ਹੈ ਵਾਤਾਵਰਨ ਤਾਂ, ਤੇ ਅਸੀਂ ਅੱਜ ਸਾਰੇ ਦੇਖਣ ਆਏ ਹਾਂ ਪਹਿਲੀ ਵਾਰੀ।
ਹਾਂਜੀ ਹਾਂਜੀ
ਤੇ ਹੁਣ ਅਸੀਂ ਹੋਰ ਆਪਦੇ ਫਰੈਂਡਸ ਨੂੰ ਦੱਸਾਂਗੇ ਵੀ ਤੁਸੀਂ ਆਓ ਯਾਰ ਤੇ ਦੇਖ ਕੇ ਤੇ ਇਸ ਕਨਸੈਪਟ ਨੂੰ ਅੱਗੇ ਫਾਰਵਰਡ ਹੋਰ ਅੱਗੇ ਲੋਕਾਂ 'ਚ ਲੈ ਕੇ ਜਾਓ ਵੀ ਇਹਨੂੰ ਕਿਵੇਂ ਅਸੀਂ ਵਧਾ ਸਕਦੇ ਹਾਂ, ਕਿਉਂਕਿ ਜਿਹੜੀ ਇਹ ਧਰਤੀ ਹੈ ਇਹ ਸਾਡੀ ਬੰਦਿਆਂ ਦੀ ਨਹੀਂ ਹੈ ਇਕੱਲੀ, ਇਹ ਸਾਡੇ ਨਾਲ ਨਾਲ ਜੀਵ ਜੰਤੂ ਤੇ ਪੰਛੀਆਂ ਦੀ ਵੀ ਹੈ।
ਹਾਂਜੀ
ਤੇ ਉਹਦੇ ਨਾਲ ਹੀ ਮਤਲਬ ਬੰਦੇ ਬਿਨਾਂ ਤਾਂ ਧਰਤੀ ਚੱਲ ਸਕਦੀ ਹੈ, ਪਰ ਧਰਤੀ ਦੀ ਕੁਦਰਤ ਬਿਨਾਂ ਬੰਦਾ ਨਹੀਂ ਚੱਲ ਸਕਦਾ।
ਹਾਂਜੀ,
ਤੇ ਇਸ ਕਰਕੇ ਇਹ ਕਨਸੈਪਟ ਬੜਾ ਜ਼ਰੂਰੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੇ ਇੱਕ ਨਾ ਬਾਈ ਜੀ, ਜਿਹੜੇ ਆਪਾਂ ਤੁਸੀਂ ਤਾਂ ਇੱਥੇ ਸੁਬਾਹ ਸ਼ਾਮ ਆਉਂਦੇ ਹੀ ਹੋਗੇ, ਰਹਿੰਦੇ ਵੀ ਹੋਗੇ, ਤੇ ਇੱਥੇ ਜੇ ਸੁਬਾਹ ਸ਼ਾਮ ਰੌਣਕਾਂ ਕਿਹੋ ਜਿਹੀ ਲੱਗੀਆਂ ਹੁੰਦੀਆਂ?
ਰੌਣਕ ਬਾਈ ਜੀ ਬਹੁਤ ਲੱਗਦੀਆਂ ਨੇ, ਜਿਵੇਂ ਭਾਈ ਸਾਹਿਬ ਅੱਜ ਦੇਖਣ ਲੱਗੇ, ਛੁੱਟੀ ਸੀ 1 ਮਈ ਹੋਣ ਕਰਕੇ, ਤੇ ਲੋਕਾਂ ਦਾ ਬੜਾ ਪਿਆਰ ਮਿਲ ਰਿਹਾ। ਪਰ ਜਿਹੜੀ ਕੁਦਰਤ ਦੇ ਨੇੜੇ, ਜਿਵੇਂ ਬਾਈ ਜੀ ਦੱਸ ਕੇ ਹਟੇ ਹੈ ਵੀ ਜਿਹੜੀ ਕੁਦਰਤ ਦੇ ਨੇੜੇ ਹੈ, ਜਿਹੜੀ ਸ਼ਾਂਤੀ ਹੈ, ਇੱਕ ਸਕੂਨ ਹੈ, ਉਹ ਇਹਦੇ ਵਰਗਾ ਸਕੂਨ ਕਿਤੇ ਨਹੀਂ ਜੀ।
ਤੇ ਹੁਣ ਜਿਵੇਂ ਜਦੋਂ ਆਪਾਂ ਕੁਛ ਕੋਈ ਕੰਮ ਚਲਾਉਂਦੇ ਹਾਂ ਨਾ, ਜਾਂ ਕੋਈ ਕੁਛ ਬਣਾਉਣ ਵੀ ਜਾਂਦੇ ਹਾਂ ਨਾ, ਤਾਂ ਕੋਈ ਨਾ ਕੋਈ ਰੁਕਾਵਟਾਂ ਵੀ ਆਉਂਦੀਆਂ। ਕੋਈ ਆਹ ਦੇਖ ਸਕਦੇ ਹੋ ਤੁਸੀਂ, ਉੱਪਰ ਵੀ ਦੇਖ ਸਕਦੇ ਹੋ ਕਿੰਨੇ ਪੰਛੀ ਆ ਰਹੇ ਨੇ। ਤਾਂ ਇਹ ਕਬੂਤਰ ਆ ਰਹੇ ਨੇ, ਹੋਰ ਵੀ ਕਿਹੜੇ ਕਿਹੜੇ ਪੰਛੀ ਇੱਥੇ ਤੱਕ ਹੈ?
ਬਾਈ ਜੀ ਇੱਥੇ ਆਪਣੇ ਕਬੂਤਰ ਨੇ, ਗਟਾਰ ਹੈ, ਦੇਸੀ ਚਿੜੀਆਂ ਨੇ, ਤੋਤੇ ਨੇ, ਜਿਹੜੇ ਇੱਧਰਲੇ ਮੂਲ ਪੰਛੀ ਨੇ ਉਹ ਕਾਫੀ ਇਹਦੇ ਵਿੱਚ ਆ ਰਹੇ ਨੇ ਹਜੇ। ਬਾਕੀ ਹਜੇ ਕਿਉਂਕਿ ਨਵਾਂ ਬਣ ਰਿਹਾ ਹੈ ਕੁਛ, ਇੱਥੇ ਆਵਾਜਾਈ ਲੱਗੀ ਰਹਿੰਦੀ ਹੈ ਬੰਦਿਆਂ ਦੀ, ਤੇ ਪੰਛੀ ਉਹਨਾਂ ਡਿਸਟਰਬ ਵੀ ਹੁੰਦਾ, ਮਤਲਬ ਹਜੇ ਡਰਦਾ ਵੀ ਹੈ ਨਵੀਂ ਜਗ੍ਹਾ 'ਚ। ਬਾਕੀ ਕਾਫੀ ਇਹਦੀ ਆ ਚੁੱਕੇ ਨੇ ਪੰਛੀ, ਆਪਦਾ ਵਾਸਾ ਬਣਾ ਚੁੱਕੇ ਨੇ।
ਤੇ ਇੱਕ ਨਾ ਜਿਹੜੇ ਮੈਂ ਇਹ ਸਵਾਲ ਪੁੱਛ ਰਿਹਾ ਸੀਗਾ, ਜਿਵੇਂ ਕਿ ਆਪਾਂ ਕੋਈ ਕੰਮ ਕਰਨ ਜਾਂ ਕੋਈ ਕੁਛ ਕਰਨ ਜਾਂਦੇ ਹਾਂ ਨਾ, ਤਾਂ ਰੁਕਾਵਟਾਂ ਆ ਲੈਂਦੀਆਂ, ਉਹ ਕਹਿਣਗੇ ਕਿਹੜੇ ਕੰਮ ਕਰਨ ਲੱਗ ਗਏ ਤੁਸੀਂ, ਮਤਲਬ ਹਾਸਾ ਮਾਹੌਲ ਜਿਹਾ ਕਰਨ ਲੱਗ ਜਾਂਦੇ।
ਹਾਂਜੀ, ਇਹੋ ਜਿਹਾ ਕੋਈ ਕੀਤਾ ਕਿਸੇ ਨੇ?
ਬਿਲਕੁਲ ਜੀ, ਪਹਿਲਾਂ ਪੁੱਛਦੇ ਸੀ ਜਿਵੇਂ ਬਣ ਰਿਹਾ ਸੀ, ਤੂੰ ਕੀ ਬਣਾ ਰਿਹਾ? ਮੈਂ ਕਿਹਾ ਵੀ ਪੰਛੀਆਂ ਲਈ ਬਣਾ ਰਿਹਾ। ਇਹ ਕਹਿੰਦੇ ਲੈ ਪੰਛੀਆਂ ਲਈ ਕੁਛ ਵੀ ਬਣਾ ਲਓ, ਇਹ ਕੀ? ਮੈਂ ਕਿਹਾ ਤੁਸੀਂ ਬਣ ਜਾਣ ਦਿਓ ਇੱਕ ਵਾਰੀ। ਬਸ ਐਂ ਸਮਝਾਉਂਦੇ ਸੀ, ਫੋਟੋ ਦਿਖਾਉਂਦੇ ਸੀ, ਫਿਰ ਬੜੀ ਐਪਰੀਸ਼ੀਏਸ਼ਨ ਮਿਲਦੀ ਸੀ। ਲੋਕਾਂ ਦਾ ਇੰਨਾ ਸਾਥ ਮਿਲਿਆ, ਮੈਂ ਦੱਸ ਨਹੀਂ ਸਕਦਾ ਜੀ। ਦੁਆਵਾਂ ਬਹੁਤ ਮਿਲਦੀਆਂ ਨੇ ਜੀ। ਹੁਣ ਜਿਵੇਂ ਬਣ ਕੇ ਤਿਆਰ ਹੋ ਗਿਆ, ਬੜੀ ਐਪਰੀਸ਼ੀਏਸ਼ਨ ਮਿਲਦੀ ਨੇ। ਹੁਣ ਵੀ ਰਵੀ ਬਾਈ ਜੀ ਆਏ, ਸਪੈਸ਼ਲ ਦੇਖਣ ਆਏ, ਇਹਨਾਂ ਤਿੰਨ ਚਾਰ ਹੋਰ ਫਰੈਂਡਸ ਵੀ ਆ ਰਹੇ ਆ ਦਿਖਾਉਣ ਵਾਸਤੇ। ਬੜੀ ਮਨ ਨੂੰ ਤਸੱਲੀ ਵੀ ਹੁੰਦੀ ਹੈ ਵੀ ਆਪਾਂ ਨਿਵੇਕਲੀ ਕਿਸਮ ਦੀ ਇੱਕ ਪਹਿਲ ਕੀਤੀ ਹੈ। ਪਰਮਾਤਮਾ ਨੇ ਸੇਵਾ ਲੈਣੀ ਸੀ, ਕੁਦਰਤ ਨੇ ਸੇਵਾ ਲੈਣੀ ਸੀ, ਆਪਣੇ ਹੱਥ ਆਪਣੇ ਹਿੱਸੇ ਆਈ ਉਹ ਸੇਵਾ ਲੈਣੀ। ਤੇ ਜਿਵੇਂ ਬਾਈ ਜੀ ਦੱਸ ਕੇ, ਜਿਵੇਂ ਤੁਸੀਂ ਵੀ ਕਿਹਾ ਪਹਿਲਾਂ ਬਣਿਆ, ਇਹ ਆਖਰੀ ਨਹੀਂ ਹੋਣਾ ਚਾਹੀਦਾ, ਦਰਖਤ ਵੀ ਲੱਗਣੇ ਚਾਹੀਦੇ ਇਹਦੇ ਨਾਲ। ਇਹ ਕੰਕਰੀਟ ਹੈ, ਇਹ ਫਿਰ ਵੀ ਕਿਤੇ ਨਾ ਕਿਤੇ ਕੰਕਰੀਟ ਹੈ। ਇਹ ਉਸੇ ਤਰ੍ਹਾਂ ਗੱਲ ਹੋ ਗਈ, ਪੰਜਾਬ ਹੈ, ਪਾਣੀ ਦੀ ਧਰਤੀ ਹੈ ਤੇ ਇਹਦੇ ਪਾਣੀ ਮੁੱਲ ਵਿਕ ਰਿਹਾ।
ਇਹ ਤਾਂ ਹੈ।
ਠੀਕ ਹੈ, ਉਵੇਂ ਹੈ, ਦਰਖਤਾਂ ਦੀ ਧਰਤੀ ਹੈ ਤੇ ਆਪਾਂ ਨੂੰ ਕੰਕਰੀਟ ਲਈ ਬਣਾਉਣਾ ਪੈ ਰਿਹਾ। ਸੋ ਕਿਤੇ ਨਾ ਕਿਤੇ ਤਾਂ ਆਪਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਹੀ ਪਏਗੀ ਵੀ ਆਪਾਂ ਨੂੰ ਇਹ ਬਣਾਉਣ ਦੀ ਜ਼ਰੂਰਤ ਹੀ ਕਿਉਂ ਪਈ।
ਇਹ ਤਾਂ ਹੈ।
ਬਿਲਕੁਲ ਜੀ।
ਲਾਸਟ ਇਹ ਵੀ ਹੈ ਕਿ ਮਤਲਬ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਜਿਹੜੇ ਲੋਕ ਮਤਲਬ ਪੰਛੀਆਂ ਨੂੰ ਮਾਰਦੇ ਵੀ ਹੈਗੇ ਆ, ਮਤਲਬ ਮਾਰ ਕੇ ਸਿੱਟ ਦਿੰਦੇ ਆ, ਕੋਈ ਗੁਲੇਲ ਨਾਲ ਮਾਰਦਾ, ਕੋਈ ਕਿਸੇ ਨਾਲ, ਮਤਲਬ ਉਹ ਇਹਨਾਂ ਨੂੰ ਭਜਾਉਂਦੇ ਹੈਗੇ ਆ, ਤਾਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂ ਸਰ, ਦੇਖੋ ਜੀ, ਜਿਵੇਂ ਸਿੰਗਾਪੁਰ ਹੈ, ਸਿੰਗਾਪੁਰ ਕੰਟਰੀ ਦੇ ਵਿੱਚ ਕੀ ਹੈ, ਜੇ ਤੁਸੀਂ ਚੋਗਾ ਵੀ ਪਾਓਗੇ ਨਾ, ਤੁਹਾਨੂੰ $500 ਦਾ ਫਾਈਨ ਦੇਣਾ ਪਏਗਾ। ਉੱਥੇ ਆਪਾਂ ਪੰਛੀ ਰੱਖ ਨਹੀਂ ਸਕਦੇ ਜਾਂ ਚੋਗਾ ਵੀ ਨਹੀਂ ਪਾ ਸਕਦੇ। ਇਹੋ ਜਿਹੀ ਸਟ੍ਰਿਕਟ ਕੰਟਰੀ ਵੀ ਹੈਗੀਆਂ, ਪਰ ਆਪਣਾ ਇੰਡੀਆ ਹੈ ਜਾਂ ਪੰਜਾਬ ਹੈ, ਇੱਥੇ ਤਾਂ ਇਸ ਤਰ੍ਹਾਂ ਦੀ ਕੋਈ ਰੋਕ ਨਹੀਂ, ਤੁਸੀਂ ਪੰਛੀ ਨੂੰ ਰੱਖੋ। ਇਹ ਅੱਡ ਅੱਡ ਬਾਕੀ ਇੱਕ ਸੋਚ ਹੁੰਦੀ ਹੈ, ਕੋਈ ਪੰਛੀਆਂ ਲਈ ਪਾਣੀ ਰੱਖਦਾ ਜੀ, ਕੋਈ ਉਹਨਾਂ ਲਈ ਸਪਾਈਕਸ ਤੇ ਗੁਲੇਲ ਰੱਖਦਾ। ਆਪਣੇ ਸਪਾਈਕਸ ਲਗਾ ਦੇ, ਬਰਡ ਸਪਾਈਕਸ ਲਗਾ ਦਿੰਦੇ ਨੇ। ਠੀਕ ਹੈ, ਤੁਹਾਡਾ ਆਸ਼ਿਆਣਾ ਤੁਸੀਂ ਬਣਾਇਆ, ਆਪਾਂ ਗੰਦ ਪਾਉਂਦੇ, ਬਿੱਠਾਂ ਕਰਦੇ, ਉਹ ਤੁਹਾਡੀਆਂ ਚੀਜ਼ਾਂ ਠੀਕ ਨੇ, ਪਰ ਕੁਦਰਤ ਦਾ ਵੀ ਹੱਕ ਨਾ ਜੀ, ਦਰਖਤ ਲਗਾ ਦਿਓ। ਹੁਣ ਜਿਵੇਂ ਕੋਈ ਸਾਂਝੇ ਪਾਰਕ ਹੁੰਦੇ ਆ ਜਾਂ ਕਲੋਨੀ ਕੋਈ ਡਿਵੈਲਪਮੈਂਟ ਹੋ ਗਈ, ਗੌਰਮੈਂਟ ਤੋਂ, ਪੁੱਡਾ ਤੋਂ ਅਪਰੂਵ ਜਾਂ BDA ਤੋਂ ਅਪਰੂਵ ਹੋ ਗਈ, ਉੱਥੇ ਤਾਂ ਕਦੇ ਕੋਈ ਕੰਸਟਰਕਸ਼ਨ ਹੋਣੀ ਨਹੀਂ। ਉੱਥੇ ਤੁਸੀਂ ਵੱਡੇ ਦਰਖਤ, ਟਾਹਲੀ, ਕੋਈ ਬੋਹੜ, ਪੀਪਲ ਲਗਾ ਸਕਦੇ ਹੋ ਨਾ, ਉੱਥੇ ਤੱਕ ਤੁਹਾਨੂੰ ਕੋਈ ਵੀ ਨਹੀਂ ਰੋਕਦਾ। ਪਰ ਆਪਾਂ ਸੋਹਣੇ ਬਣਨ ਦੇ ਚੱਕਰ 'ਚ ਵੀ ਇਹ ਵਧੀਆ ਲੱਗ ਰਹੀ ਹੈ, ਚੀਜ਼ ਸੋਹਣੀ ਹੋਣੀ ਚਾਹੀਦੀ ਹੈ, ਆਪਾਂ ਕੁਦਰਤ ਨਾਲ ਖਿਲਵਾੜ ਕਰਦੇ ਜਾਂਦੇ ਹਾਂ ਜੀ। ਬਸ ਇੰਨੀ ਕੁ ਇਹੀ ਸੰਦੇਸ਼ ਲਗਾ ਲਓ, ਇਹੀ ਬੇਨਤੀ ਲਗਾ ਲਓ, ਸਾਰੀ ਚੀਜ਼ਾਂ ਇਸ ਵਿੱਚ ਹੀ ਮਤਲਬ ਸਮੇਟੀਆਂ ਜਾਣਗੀਆਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਬਾਈ ਜੀ ਨੇ ਉਪਰਾਲਾ ਕੀਤਾ ਸੀਗਾ, ਤਾਂ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਇੱਕ ਵਾਰੀ ਹੋਰ ਤਸਵੀਰਾਂ ਦਿਖਾ ਦਾਂ। ਇਹ ਟਾਵਰ ਜਿਹੜਾ ਬਣਿਆ ਹੈਗਾ, ਇਹ ਪੰਛੀਆਂ ਦਾ ਇੱਕ ਇੱਥੇ ਜਿਹੜਾ ਥੱਲੇ ਦਿਖਾਣਾ ਇੱਕ ਚੀਜ਼ ਹੋਰ, ਇੱਥੇ ਪਾਣੀ ਦਾ ਵੀ ਲਾ ਰੱਖਿਆ ਗਿਆ, ਜਿਹੜੇ ਕੋਈ ਪੰਛੀ ਆਂਦਾ ਵੀ ਹੈਗਾ ਤਾਂ ਪਾਣੀ ਦਾ ਵੀ ਇੱਥੇ ਸੁਵਿਧਾ ਵੀ ਦਿੱਤੀ ਗਈ ਹੈ। ਤੇ ਉੱਥੇ ਜਿਹੜਾ ਇਹਨਾਂ ਦਾ ਖਾਣ ਦਾ ਹੋਵੇ, ਪੀਣ ਦਾ ਹੋਵੇ, ਜਿਹੜਾ ਵੀ ਚੀਜ਼ ਹੁੰਦਾ ਹੈਗਾ, ਉਹ ਸਾਰਾ ਕੁਛ ਇੱਥੇ ਰੱਖਿਆ ਗਿਆ ਹੈਗਾ। ਤਾਂ ਇਹਨਾਂ ਨੇ ਉਪਰਾਲਾ ਕੀਤਾ ਹੈਗਾ, ਬਹੁਤ ਹੀ ਵਧੀਆ ਉਪਰਾਲਾ ਹੈਗਾ ਤੇ ਇਹਨਾਂ ਨੇ ਸੰਦੇਸ਼ ਵੀ ਦਿੱਤਾ ਹੈਗਾ ਕਿ ਲੋਕ ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਰਹਿਣ ਤੇ ਇਹੋ ਜਿਹੇ ਪੰਛੀਆਂ ਨੂੰ ਨਾ ਮਾਰਨ। ਤਾਂ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਵਾਂਗੇ। ਹੁਣ ਦਿਓ ਮੈਨੂੰ ਇਜਾਜ਼ਤ, ਮੈਂ ਹਾਂ ਮਨੀਸ਼ ਚੌਹਾਨ, ਹਮਦਰਦ ਟੀਵੀ, ਬਠਿੰਡਾ।